ਹਾਂਜੀ, ਸਤਿ ਸ੍ਰੀ ਅਕਾਲ ਵੀਰੋ। ਆਜੋ ਤੁਹਾਨੂੰ ਅੱਜ ਲੁਧਿਆਣਾ ਦਿਖਾ ਕੇ ਲੈ ਕੇ ਆਉਣੇ ਆ ਵੀ ਕੀ ਆਪਣਾ ਜਿਹੜਾ ਪੰਜਾਬ ਆ ਜਾਂ ਪੰਜਾਬ ਦੇ ਸ਼ਹਿਰ ਨੇ, ਕੀ ਉਹ ਬਾਹਰਲੇ ਮੁਲਕਾਂ ਨਾਲੋਂ ਘੱਟ ਨੇ? ਚਲੋ ਆਜੋ ਚੱਲਦੇ ਆ ਆਪਾਂ। ਵੀਰੋ, ਆਜੋ ਚੱਲਦੇ ਆ ਆਪਾਂ। ਹਾਂਜੀ ਵੀਰੋ, ਹੋਰ ਸਭ ਠੀਕ ਹੋ? ਵਧੀਆ ਜੀ, ਵਧੀਆ ਜ਼ਿੰਦਗੀ ਨਿਕਲ ਰਹੀ ਹੈ। ਆ ਬੱਚੇ ਆ ਰਹੇ ਨੇ ਸਕੂਲ ਜਾਣ ਨੂੰ। ਹਾਂਜੀ ਦੋਸਤੋ, ਮੈਂ ਸਵੇਰੇ ਸਵੇਰੇ ਇੱਕ ਗੱਲ ਰੱਖੀ ਹੈ ਵੀ ਬਾਹਰ ਦੀ ਹੋਂਦ, ਬਾਹਰ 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 ਵਿਦੇਸ਼, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਆਸਟ੍ਰੇਲੀਆ, ਕੋਈ ਕਿਤੇ, ਕੋਈ ਕਿਤੇ ਕਿਤੇ ਜਾਂਦਾ। ਚਲੋ ਆਪਾਂ ਮੰਨਦੇ ਆ ਇਹ ਚੀਜ਼ ਨੂੰ ਵੀ ਲੋਕ ਕੰਮਾਂ ਕਾਰਾਂ ਲਈ ਬਾਹਰ ਜਾਂਦੇ ਨੇ, ਪਰ ਜੇ ਆਪਣੇ ਇੱਥੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੋਈ ਸਰਕਾਰਾਂ ਦੀ, ਕਹਿੰਦੇ ਹੁੰਦੇ ਸਰਕਾਰਾਂ ਨਿਕੰਮੀਆਂ ਨੇ, ਆਪਾਂ ਕਹਿ ਸਕਦੇ ਆ ਵੀ ਨੌਕਰੀ ਨਹੀਂ, ਕੰਮ ਨਹੀਂ, ਕਾਰੋਬਾਰ ਨਹੀਂ, ਪਰ ਜੇ ਦੇਖਿਆ ਜਾਵੇ ਅੰਦਰੂਨੀ ਗੱਲ ਵੀ ਆਪਣੇ ਪੰਜਾਬ ਦੇ ਵਿੱਚ ਵੀ ਕਿਸੇ ਚੀਜ਼ ਦੀ ਘਾਟ ਤਾਂ ਹੈ ਨਹੀਂਗੀ। ਹੁਣ ਤੁਸੀਂ ਆਪ ਦੇਖ ਲਓ ਕਿੰਨੀ ਤਰੱਕੀ ਹੋ ਰਹੀ ਆ ਆਪਣੇ ਪੰਜਾਬ ਦੀ, ਕੀ ਕੁਝ ਬਣ ਰਿਹਾ, ਕੀ ਕੁਝ ਬਣੀ ਜਾਂਦਾ। ਦੇਖੋ, ਕਿਸੇ ਪਾਸਿਓਂ ਕਮੀ ਤਾਂ ਹੈ ਨਹੀਂ, ਸਭ ਕੁਝ ਵਧੀਆ। ਰਹੀ ਪੰਜਾਬ ਦੀ ਗੱਲ, ਪੰਜਾਬ ਤਾਂ ਸੋਨੇ ਦੀ ਚਿੜੀ ਹੈ, ਰਹੂਗੀ। ਆਪਣਾ ਪੰਜਾਬ ਬਹੁਤ ਸੋਹਣਾ, ਬਹੁਤ ਵਧੀਆ, ਕਿਸੇ ਪਾਸਿਓਂ ਜੀ ਕੋਈ ਕਮੀ ਨਹੀਂ ਹੈ ਪੰਜਾਬ ਦੀ। ਦੇਖ ਲਓ ਜੀ ਕੀ ਕੁਝ ਬਣੀ ਜਾਂਦਾ। ਦੇਖੋ ਜੀ, ਰੋਡ ਦੇਖ ਲਓ ਜੀ, ਕਿੰਨੇ ਸੋਹਣੇ ਰੋਡ ਨੇ। ਕਿੰਨਾ ਸੋਹਣਾ ਆ ਦੇਖੋ ਸਕੂਲ ਕਿੰਨਾ ਸੋਹਣਾ ਬਣਿਆ ਹੋਇਆ ਜੀ। ਕੀ ਕੁਝ ਬਣਿਆ।
ਤਰੱਕੀ ਹੈ, ਬਹੁਤ ਤਰੱਕੀ ਹੋ ਰਹੀ ਹੈ ਪੰਜਾਬ ਦੀ, ਬਹੁਤ ਕੁਝ ਬਣ ਰਿਹਾ, ਬਹੁਤ ਕੁਝ ਹੈ ਵੀ। ਲਓ ਜੀ। ਕੁਝ ਬਣਿਆ ਹੈ। ਗੱਲ ਤਰੱਕੀ ਦੀ ਕਰਦੇ ਆ ਜੀ, ਤਰੱਕੀ ਆਪਣਾ ਪੰਜਾਬ ਵੀ ਕਿਸੇ ਚੀਜ਼ ਨਾਲੋਂ ਘੱਟ ਨਹੀਂ, ਕਿਸੇ ਮੁਲਕ ਨਾਲੋਂ ਘੱਟ ਨਹੀਂ। ਬਹੁਤ ਝੰਡੇ ਗੱਡੇ ਆ ਪੰਜਾਬ ਨੇ ਵੀ, ਬਹੁਤ ਤਰੱਕੀਆਂ ਕੀਤੀਆਂ ਨੇ ਪੰਜਾਬ ਨੇ ਵੀ। ਆਪਣੀ ਜਗ੍ਹਾ ਸਭ ਕੁਝ ਚੰਗਾ, ਬਹੁਤ ਸੋਹਣਾ ਪੰਜਾਬ ਆਪਣਾ। ਆਪਣੇ ਪੰਜਾਬ ਵਰਗੀ ਰੀਸ ਹੀ ਨਹੀਂ ਹੈ ਕੋਈ ਵੀ। ਆਹ ਨਹਿਰ ਚੱਲਦੀ ਆ ਜੀ। ਕੋਈ ਟਰੈਕਟਰ ਲੈ ਕੇ ਜਾ ਰਿਹਾ, ਕੋਈ ਕੁਛ ਲੈ ਕੇ ਜਾ ਰਿਹਾ, ਕੋਈ ਸਾਈਕਲਾਂ ਤੇ ਜਾ ਰਿਹਾ। ਬਹੁਤ ਸੋਹਣਾ ਜੀ। ਦੇਖੋ ਜੀ, ਇਹ ਆਪਣਾ ਸੋਹਣਾ ਪੰਜਾਬ, ਜੋ ਕਿ ਸੋਨੇ ਦੀ ਚਿੜੀ ਹੈ। ਸੋਹਣਾ ਪੰਜਾਬ, ਕਿਸੇ ਪਾਸਿਓਂ ਘਾਟਾ ਤਾਂ ਦੱਸਿਓ ਮੈਨੂੰ। ਬਾਕੀ ਜਿਹੜੇ ਤਾਂ ਪੰਜਾਬ ਦੇ ਰਹਿਣ ਵਾਲੇ ਆ, ਪਿੰਡਾਂ ਦੇ ਰਹਿਣ ਵਾਲੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਜੀ ਸਾਡਾ ਪੰਜਾਬ ਕਿੱਦਾਂ ਦਾ। ਸਾਨੂੰ ਤਾਂ ਬਹੁਤ ਮਾਣ ਆ ਵੀ ਅਸੀਂ ਪੰਜਾਬੀ ਆ, ਅਸੀਂ ਪੰਜਾਬ ਦੇ ਰਹਿਣ ਵਾਲੇ ਆ। ਹਾਂਜੀ, ਦੇਖੋ। ਦੇਖੋ ਜੀ, ਲਓ। ਕੀ ਕੁਛ ਆ ਆਪਣੇ ਪੰਜਾਬ ਦੇ ਵਿੱਚ ਜੀ। ਲਓ ਜੀ, ਹੈ ਜੀ ਕਿਸੇ ਪਾਸਿਓਂ ਘੱਟ ਆਪਣਾ ਪੰਜਾਬ? ਕੀ ਕਮੀ ਹੈ ਜੀ, ਦੱਸੋ? ਕੀ ਘਾਟ ਹੈ ਪੰਜਾਬ ਦੇ ਵਿੱਚ ਜੀ? ਇਹ ਆ ਸਾਡਾ ਪੰਜਾਬ। ਸੋ ਮੇਰੇ ਕਹਿਣ ਦਾ ਮਤਲਬ ਤਾਂ ਇਹ ਆ ਬਈ ਆਪਣਾ ਪੰਜਾਬ ਬਹੁਤ ਸੋਹਣਾ। ਤੇ ਆਹ ਜਿਹੜੇ ਵਿਦੇਸ਼ਾਂ ਦੇ ਰੌਲੇ ਚੱਲਦੇ ਨੇ, ਵਿਦੇਸ਼, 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 ਇਹ ਚੀਜ਼ਾਂ ਤਾਂ ਹੁਣ ਜਿਵੇਂ ਆਪਾਂ ਕਹਿ ਦਈਏ ਇੱਕ ਸੁਪਨਾ ਜਿਹੀਆਂ ਬਣ ਗਈਆਂ, ਸੁਪਨਾ।
ਵੀ ਹਾਂ, ਕਈ ਸੁਪਨਾ ਲੈਂਦੇ ਨੇ ਵਿਦੇਸ਼ ਜਾਣ ਦਾ, ਵੀ ਆਪਾਂ ਵਿਦੇਸ਼ ਜਾਣਾ, ਸਾਨੂੰ ਵਿਦੇਸ਼ ਤੋਂ ਰੋਜੀ ਰੋਟੀ ਮਿਲਦੀ ਆ, ਮਿਲਦੀ ਵੀ ਆ, ਜੋ ਜਾਂਦੇ ਨੇ ਕਰਦੇ ਵੀ ਨੇ। ਪਰ ਮੇਰਾ ਵਿਸ਼ਾ ਕੰਮ ਕੁੰਮ ਵਾਲਾ ਨਹੀਂ ਹੈਗਾ। ਮੇਰਾ ਵਿਸ਼ਾ ਇਹ ਵੀ ਆਪਣਾ ਪੰਜਾਬ ਕਿਸੇ ਪਾਸਿਓਂ ਘੱਟ ਹੈ? ਦੱਸੋ, ਹੈ ਕਿਸੇ ਪਾਸਿਓਂ ਤਾਂ ਘੱਟ? ਦੱਸੋ, ਕੋਈ ਕਮੀ, ਕੋਈ ਪੇਸ਼ੀ, ਕੁਛ ਵੀ ਕਿਸੇ ਪਾਸਿਓਂ ਘੱਟ ਨਹੀਂ, ਕਿਉਂਕਿ ਇਹ ਸੋਨੇ ਦੀ ਚਿੜੀ ਆ ਪੰਜਾਬ ਸਾਡਾ, ਸੋਨੇ ਦੀ ਚਿੜੀ। ਪੰਜਾਬ ਵਰਗੀ ਤਾਂ ਮੌਜ ਕਿਤੇ ਨਹੀਂ ਮਿਲਣੀ ਵੀਰ। ਲਓ ਜੀ, ਗੁਰੂ ਘਰ ਆ ਗਿਆ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਆਪਣਾ ਪੰਜਾਬ। ਵਾਹਿਗੁਰੂ ਜੀ। ਦੇਖੋ, ਇਸ ਤੋਂ ਜ਼ਿਆਦਾ ਕੀ ਸੋਹਣਾ ਹੋਊਗਾ ਜੀ ਆਪਣੇ ਹਿੰਦੁਸਤਾਨ ਦੇ ਵਿੱਚ? ਹਾਂਜੀ, ਦੇਖੋ ਵੀਰੋ, ਇਸ ਤੋਂ ਜ਼ਿਆਦਾ ਕੀ ਸੋਹਣਾ ਹੋਊਗਾ? ਆਪਣਾ ਪੰਜਾਬ। ਇਸ ਤੋਂ ਜ਼ਿਆਦਾ ਕੀ ਸੋਹਣਾ ਹੋਊਗਾ, ਦੱਸੋ? ਕਹਿਣ ਦਾ ਮਤਲਬ ਤਾਂ ਵੀਰੋ ਇਹੀ ਹੈ ਵੀ ਆਪਣਾ ਪੰਜਾਬ ਆਪਣੀ ਜਾਨ ਹੈ। ਸਭ ਕੁਝ ਆ ਇੱਥੇ ਦੇਖਣ ਯੋਗ, ਔਰ ਕੰਮ ਦੀ ਵੀ ਕਮੀ ਨਹੀਂ। ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ, ਕੰਮ ਦੀ ਵੀ ਕਮੀ ਨਹੀਂ ਕੋਈ, ਕਰਨ ਵਾਲਾ ਚਾਹੀਦਾ। ਆਪਣਾ ਪਿੰਡ ਆ ਗਿਆ, ਆਪਣਾ ਪਿੰਡ। ਲਓ ਜੀ।
ਉਹ ਬਾਈ ਅਖਬਾਰ ਪੜ੍ਹ ਰਿਹਾ। ਸੋ I hope so ਤੁਹਾਨੂੰ ਇਹ ਸੋਹਣਾ ਲੱਗਿਆ ਹੋਣਾ ਦੇਖਣਾ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ।